ਚੰਗੀ ਹਾਈਟ ਦੀ ਤੇ ਚੰਗੀ ਕੱਟ ਕੰਡੀਸ਼ਨਾਂ ਦੀ ਤੁਹਾਨੂੰ ਚੰਬੀ ਘੋੜੀ ਦਿਖਾਉਣ ਲੱਗਿਆ ਸੱਜਣੋ। ਜਿਹੜੇ ਸੱਜਣ ਸ਼ੌਂਕ ਰੱਖਦੇ ਨੇ ਚੰਬੀ ਘੋੜੀ ਵੀ ਚੰਗੀ ਚੰਬੀ ਘੋੜੀ ਹੋਵੇ, ਕੰਨਾਂ ਦੀ ਸ਼ਕੀਨ ਹੋਵੇ, ਪਿੱਠ ਪੁੜੇ ਦੀ ਚੰਗੀ ਹੋਵੇ, ਛਾਤੀ ਦੀ ਚੰਗੀ ਹੋਵੇ, ਕੱਦ ਵੀ ਹੋਵੇ ਤੇ ਗੱਭਣ ਵੀ ਹੋਵੇ। ਘੋੜੀ ਦੇ ਵਿੱਚ ਸੱਜਣੋ ਸਾਰੇ ਹੀ ਗੁਣ ਨੇਗੇ। ਸਵਾਰੀ ਦੀ ਜਮਾ ਪਾਸ ਆ, ਸਾਊ ਸੀਲ ਤੇ ਠੰਡੀ ਘੋੜੀ ਆ ਸੱਜਣੋ। ਕੱਟ ਕੰਡੀਸ਼ਨਾਂ ਤੁਸੀਂ ਆਪ ਹੀ ਦੇਖ ਲਓ, ਪੈਰ ਵਗੈਰਾ ਸੋਹਣਾ ਗਾ ਤੇ ਪਿੱਠ ਪੁੜਾ, ਲੰਬਾਈ, ਕੰਨ ਬਹੁਤ ਸੋਹਣਾ, ਛੋਟਾ ਕੰਨ ਤੇ ਕੁੰਡੀ ਵਾਲਾ ਕੰਨ ਆ ਸੱਜਣੋ। ਤੇ ਇਹ ਦਾਰੇ ਘੋੜੇ ਦੀ ਬੱਚੀ ਆ, ਰਣ ਫਤਿਹ ਘੋੜੇ ਤੋਂ ਗੱਭਣ ਆ। ਖੇੜੀ ਵਾਲੇ ਬਾਬੇ ਕੋਲੇ ਜਿਹੜਾ ਰਣ ਫਤਿਹ ਘੋੜਾ ਨੁਕਰਾ, ਉਸ ਘੋੜੇ ਤੋਂ ਇਹ ਗੱਭਣ ਆ ਸੱਜਣੋ। ਤੇ ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ, ਸੱਠ ਤੋਂ ਹਾਈਟ ਉੱਪਰ ਆ ਗਈ, ਬਾਈ ਕਹਿੰਦੇ ਵੀ ਸੱਠ ਹੀ ਕਹਿਣੀ ਆ ਇਹਦੀ ਹਾਈਟ। ਤੇ ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ, ਆਪ ਦਾਰੇ ਘੋੜੇ ਦੀ ਬੱਚੀ ਆ ਇਹ। ਤੇ ਦੋਸਤੋ, ਭਾਦਲੇ ਪਿੰਡ ਖੜੀ ਆ ਹਰਦੀਪ ਕੋਲੇ ਤੇ ਮਾਨਸਾ ਜ਼ਿਲ੍ਹਾ ਪੈਂਦਾ। ਗੱਲਬਾਤ ਕਰ ਲਿਓ ਬਾਈ ਨਾਲ, ਨੰਬਰ ਸਕਰੀਨ ਤੇ ਦੇਤਾ। ਬਾਕੀ ਜਾਣਕਾਰੀ ਆ ਜਿਹੜੀ ਤੁਸੀਂ ਫੋਨ ਲਾ ਕੇ ਪਤਾ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨ।